ਇਹ ਵੀਡੀਓ ਤੁਸੀਂ ਪੂਰੀ ਦੇਖਿਓ, ਇਹ ਮੇਰੀ ਨਿੱਜੀ ਤੌਰ ਤੇ ਬੇਨਤੀ ਆ। ਤੇ ਪੂਰੀ ਦੇਖਣ ਤੋਂ ਬਾਅਦ ਤੁਸੀਂ ਮੈਨੂੰ ਇਹ ਗੱਲ ਕਹਿ ਦਿਓ ਵੀ ਭਾਈ ਵਿਕ ਗਏ, ਖਰੀਦੇ ਗਏ, ਕਿੰਨੇ ਦੇ ਵਿੱਚ ਖਰੀਦੇ ਗਏ, ਪੇਡ ਪ੍ਰਮੋਸ਼ਨ, ਲੱਲੇ ਭੱਬੇ ਜਿਹੜੇ ਅੱਜ ਕੱਲ੍ਹ ਕੁਝ ਕੁ ਲੋਕ ਕਰਦੇ ਹੁੰਦੇ, ਬਾਅਦ ਵਿੱਚ ਤੁਹਾਨੂੰ ਪੂਰੇ ਪੂਰੇ ਅਧਿਕਾਰ ਆ, ਜੋ ਮਰਜ਼ੀ ਕਰੀ ਜਾਇਓ। ਪਰ ਉਸ ਤੋਂ ਪਹਿਲਾਂ ਮੇਰਾ ਇੱਕ ਸਵਾਲ ਇਹ ਆ ਵੀ ਜੇਕਰ ਅਸੀਂ ਕਿਸੇ ਚੀਜ਼ ਨੂੰ ਵੇਖਿਆ ਨਾ ਹੋਵੇ, ਮੰਨ ਲਓ ਮੈਥੋਂ ਵੀ ਬਹੁਤ ਸਾਰੀਆਂ ਚੀਜ਼ਾਂ ਰਹਿ ਜਾਂਦੀਆਂ ਵੇਖਣ ਵੱਲੋਂ, ਜੇਕਰ ਅਸੀਂ ਕਿਸੇ ਚੀਜ਼ ਨੂੰ ਵੇਖਿਆ ਨਾ ਹੋਵੇ ਤੇ ਉਹਦੇ ਬਾਰੇ ਆਪਾਂ ਪਹਿਲਾਂ ਹੀ ਆਪਣੀ ਰਾਏ ਪੇਸ਼ ਕਰ ਦਈਏ ਵੀ ਇਹ ਤਾਂ ਬਕਵਾਸ ਹੈ ਜਾਂ ਇਹ ਬਹੁਤ ਚੰਗੀ ਹੈ, ਤਾਂ ਫਿਰ ਆਪਣੀ ਮੱਤ ਦੇ ਉੱਤੇ ਸਵਾਲ ਖੜੇ ਹੋਣਗੇ ਕਿ ਨਹੀਂ? ਜਦੋਂ ਅਸੀਂ ਆਮ ਤੌਰ ਦੇ ਉੱਤੇ 35 ਜਾਂ 40 ਮਿੰਟ ਦਾ ਚੱਜ ਦਾ ਵਿਚਾਰ ਜਾਂ ਕੋਈ ਵੀ ਹੋਰ ਪ੍ਰੋਗਰਾਮ ਕਰਦੇ ਹਾਂ, ਖਬਰ ਦੀ ਖਬਰ ਕਰਦੇ ਹਾਂ, ਕੁਛ ਹੋਰ ਕਰਦੇ ਹਾਂ, ਉਹਦੇ ਕਈ ਵਾਰੀ ਨਾ ਪਹਿਲੇ 3 ਮਿੰਟਾਂ ਦੇ ਵਿੱਚ ਹੀ ਜਾਂ ਤਾਂ ਕਹਿ ਦਿੰਦੇ ਆ ਔਸਮ ਤੇ ਜਾਂ ਕਹਿ ਦਿੰਦੇ ਐਵੇਂ। ਜਿਹਨੇ ਔਸਮ ਕਿਹਾ, ਸਿਰਾ ਕਿਹਾ, ਅੱਤ ਕਿਹਾ, ਗਦਰ ਕਿਹਾ, ਵੈਰੀ ਨਾਈਸ ਇਹ ਕਿਹਾ, ਇਹ ਵੀ ਗਲਤ ਆ। ਤੇ ਜਿਹਨੇ ਇਹ ਗੱਲ ਕਹੀ ਕਿ ਗੱਲ ਨਹੀਂ ਬਣੀ ਤੇ ਇਹ ਵੀ ਗਲਤ ਆ, ਕਿਉਂਕਿ ਤੁਸੀਂ ਤਾਂ 3 ਮਿੰਟਾਂ ਦੇ ਵਿੱਚ ਰਾਏ ਬਣਾਈ ਆ, ਤੁਸੀਂ ਤਾਂ 35 ਮਿੰਟ ਲਾਏ ਹੀ ਨਹੀਂ। ਜਾਂ ਤਾਂ ਤੁਸੀਂ ਇਹ ਗੱਲ ਕਹੋ ਕਿ ਮੈਂ ਹਾਲੇ ਤੱਕ ਦੇਖਿਆ ਨਹੀਂ, ਜਦੋਂ ਦੇਖ ਲਿਆ ਫਿਰ ਮੈਂ ਆਪਣੇ ਵਿਚਾਰ ਪੇਸ਼ ਕਰੂੰ। ਕਾਹਲੀ ਕਾਹਦੀ ਆ? ਮੈਂ ਗੱਲ ਇਸ ਤੇ ਆਉਣ ਲੱਗਾ ਵੀ ਭਾਈ ਗਿੱਪੀ ਗਰੇਵਾਲ ਦੀ ਫਿਲਮ ਦੇ ਬਾਰੇ ਵਿਚਾਰ ਵੱਖੋ ਵੱਖਰੇ ਆ। ਗਿੱਪੀ ਗਰੇਵਾਲ ਜਾਂ ਕਿਸੇ ਵੀ ਹੋਰ ਦੀ ਫਿਲਮ ਦੇ ਉੱਤੇ ਵਿਚਾਰ ਵੱਖੋ ਵੱਖਰੇ ਹੋਣਾ ਇਹ ਕੁਦਰਤੀ ਗੱਲ ਆ। ਇਹ ਜ਼ਰੂਰੀ ਨਹੀਂ ਕਿ ਜਿਹੜੀ ਚੀਜ਼ ਮੈਨੂੰ ਚੰਗੀ ਲੱਗੀ ਉਹ ਤੁਹਾਨੂੰ ਵੀ ਲੱਗੇ, ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ ਮੈਨੂੰ ਵੀ ਲੱਗੇ। ਪਰ ਸਾਡੀ ਸਮੱਸਿਆ ਪੰਜਾਬੀਆਂ ਦੀ ਇਹ ਆ ਕਿ ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ ਤੇ ਮੈਨੂੰ ਨਹੀਂ ਲੱਗੀ, ਤੁਸੀਂ ਮੈਨੂੰ ਇਹ ਗੱਲ ਕਹੋਗੇ ਵੀ ਇਹ ਤਾਂ ਵਿਕ ਗਿਆ, ਇਹ ਤਾਂ ਖਰੀਦ ਲਿਆ, ਇਹ ਤਾਂ ਕਾਮਰਾੜੇ ਹਨ, ਫਲਾਣੇ ਹਨ, ਢਿੰਗੜੇ ਹਨ। ਇਹ ਸਾਡੀ ਸਮੱਸਿਆ ਬਣ ਗਈ ਆ ਕਿ ਮੇਰੇ ਵਿਚਾਰਾਂ ਨਾਲ ਜੇਕਰ ਤੇਰੇ ਵਿਚਾਰ ਮੇਲ ਨਹੀਂ ਖਾਂਦੇ ਤਾਂ ਤੂੰ ਵਿਕਿਆ ਹੋਇਆ, ਤੂੰ ਇੱਕ ਧਿਰ ਦਾ ਹੈਗਾ, ਤੂੰ ਫਲਾਣਾ ਹੈਗਾ। ਜਦ ਕਿ ਸ਼ਖਸੀ ਆਜ਼ਾਦੀ ਆ, ਵਿਚਾਰ ਆਪੋ ਆਪਣੇ ਆ, ਤਰਕ ਦੇ ਨਾਲ, ਤਹਿਜ਼ੀਬ ਦੇ ਨਾਲ, ਜ਼ਾਬਤੇ ਦੇ ਵਿੱਚ ਰਹਿ ਕੇ, ਮਰਿਆਦਾ ਵਿੱਚ ਰਹਿ ਕੇ ਸਾਨੂੰ ਆਪਣੇ ਵਿਚਾਰ ਪ੍ਰਗਟਾਵੇ ਦਾ ਅਧਿਕਾਰ ਹੈ। ਗਿੱਪੀ ਗਰੇਵਾਲ ਦੀਆਂ ਵੀਡੀਓ ਹੁਣ ਕਾਫੀ ਆ ਰਹੀਆਂ ਤੇ 80% ਲੋਕ ਇਹ ਗੱਲ ਕਹਿੰਦੇ ਜੀ ਕਿ ਜਿਹੜੀ ਅਸੀਂ ਫਿਲਮ ਅਕਾਲ ਵੇਖ ਕੇ ਆਏ ਆ, ਇਹ ਸਾਨੂੰ ਚੰਗੀ ਲੱਗੀ ਆ। ਮੈਂ ਫੇਰ ਇਹ ਗੱਲ ਕਹਿਣਾ, ਫਿਲਮ ਦੇਖਣੀ ਨਾ ਦੇਖਣੀ, ਤੁਸੀਂ ਕੋਈ ਹੋਰ ਫਿਲਮ ਦੇਖ ਲਓ, ਉਹ ਵੀ ਨਹੀਂ ਦੇਖਣੀ ਮੇਰੇ ਵੱਲੋਂ। ਤੁਸੀਂ ਗਿੱਪੀ ਦੀਆਂ ਪੁਰਾਣੀਆਂ ਦੇਖੋ, ਨਾ ਦੇਖੋ, ਤੁਸੀਂ ਦਲਜੀਤ ਦੀਆਂ ਦੇਖੋ, ਨਾ ਦੇਖੋ, ਤੁਸੀਂ ਕੋਈ ਫਿਲਮ ਦੇਖੋ, ਤੁਸੀਂ ਜਾਟ ਵੇਖ ਆਓ, ਨਾ ਵੇਖੋ, ਮੇਰਾ ਇਹਦੇ ਨਾਲ ਕੀ ਤਅੱਲਕ ਆ? ਪਰ ਮੇਰੇ ਮਨ ਦੇ ਵਿੱਚ ਸਵਾਲ ਇਹ ਜ਼ਰੂਰ ਆਉਂਦਾ ਵੀ ਯਾਰ ਅਸੀਂ ਜਿਸ ਤਰੀਕੇ ਦੇ ਨਾਲ ਵਿਰੋਧ ਕਰਦੇ ਹਾਂ, ਸਾਨੂੰ ਕੋਈ ਜਥੇਦਾਰ ਨਹੀਂ ਪਸੰਦ। ਕਈ ਲੋਕ ਇਹ ਗੱਲ ਕਹਿਣਗੇ ਕਿ ਸਾਨੂੰ ਨਾ ਗਿਆਨੀ ਕੁਲਦੀਪ ਸਿੰਘ ਗੜਗੱਜ ਪਸੰਦ ਨਹੀਂ। ਇੱਕ ਦਿਨ ਪਿਛਲੇ ਦਿਨੀ ਉਹਨਾਂ ਨੂੰ ਸਰੋਪਾ ਦੇਣ ਤੋਂ ਰੋਕ ਦਿੱਤਾ ਗਿਆ ਸੀ ਇੱਕ ਸਮਾਗਮ ਦੇ ਵਿੱਚ। ਕਹਿੰਦੇ ਜੀ ਤੁਹਾਨੂੰ ਜਥੇਦਾਰ ਸਾਹਿਬ ਪਸੰਦ ਨਹੀਂ ਕਰਦੀ ਸੰਗਤ। ਤੇ ਬਾਈ ਜੀ, ਜਿਨ੍ਹਾਂ ਨੂੰ ਤੁਸੀਂ ਪਸੰਦ ਕਰਦੇ ਤੇ ਉਹਨਾਂ ਨੂੰ ਵੀ ਕੌਣ ਪਸੰਦ ਕਰੂਗਾ? ਇਹ ਪੂਰੇ ਪੰਜਾਬ ਦੇ ਵਿੱਚ ਤਾਂ ਇਦਾਂ ਹੈ ਹੀ ਨਹੀਂ। ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਵੀ ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਕਿ ਭਾਈ ਡੱਡੂਆਂ ਦੀ ਪੰਸੇਰੀ ਵਰਗੇ ਬਣੀ ਜਾਂਦੇ ਆ, ਹੁਣ ਤਾਂ ਮੈਨੂੰ ਲੱਗਦਾ ਵੀ ਕਿਲੋਆਂ ਦੇ ਹਿਸਾਬ ਤੇ ਆਪਾਂ ਕਿਲੋ ਵੀ ਨਹੀਂ ਇਕੱਠੇ ਹੁੰਦੇਗੇ। ਅੱਜ ਹਾਲਾਤ ਇਹ ਬਣੇ ਪਏ ਆ, ਕਦੇ ਸਾਨੂੰ ਕੋਈ ਗੱਲ ਲੱਗਦੀ, ਕਦੇ ਕੋਈ ਗੱਲ ਲੱਗਦੀ ਆ। ਅਸੀਂ ਕਿਸੇ ਮੁੱਦੇ ਦੇ ਉੱਤੇ ਸਹੀ ਤਰੀਕੇ ਨਾਲ, ਤਰਕ ਦੇ ਨਾਲ ਇੱਕ ਸਟੈਂਡ ਕੀਤਾ ਹੀ ਨਹੀਂ ਕਦੇ। ਨਾ ਸਾਨੂੰ ਪ੍ਰਧਾਨ ਪਸੰਦ, ਨਾ ਸਾਨੂੰ ਕਿਸੇ ਪਾਰਟੀ ਦੀ ਸਿਆਸਤ ਪਸੰਦ, ਨਾ ਸਾਨੂੰ ਕੋਈ ਗਵੱਈਆ ਪਸੰਦ, ਨਾ ਸਾਨੂੰ ਕੋਈ ਸਿੱਖ ਪ੍ਰਚਾਰਕ ਪਸੰਦ, ਨਾ ਸਾਨੂੰ ਕੋਈ ਪੱਤਰਕਾਰ ਪਸੰਦ, ਸਮਾਜ ਦੇ ਵਿੱਚ ਕੋਈ ਵੀ, ਨਾ ਸਾਨੂੰ ਕੋਈ ਸਮਾਜ ਸੇਵੀ ਪਸੰਦ।
ਸਾਨੂੰ ਪਸੰਦ ਕੀ ਆ, ਪਹਿਲੀ ਗੱਲ ਤਾਂ ਇਹ ਆ। ਤੇ ਸਭ ਤੋਂ ਵੱਡਾ ਸਵਾਲ ਇਹ ਆ ਵੀ ਜੇਕਰ ਅੱਜ ਮਰਾਠਿਆਂ ਦੀ ਫਿਲਮ ਆ ਸਕਦੀ ਆ, ਵਿੱਕੀ ਕੌਸ਼ਲ ਦੀ, ਜਿਹਦਾ ਨਾਂ ਛਾਵਾ, ਉਹ ਫਿਲਮ ਆ ਸਕਦੀ ਆ ਤੇ ਉਹ ਦੁਨੀਆ ਭਰ ਦੇ ਵਿੱਚ ਛਾ ਸਕਦੀ ਆ ਤੇ ਕਈ ਸੈਂਕੜੇ ਕਰੋੜ ਦਾ ਕਾਰੋਬਾਰ ਕਰ ਸਕਦੀ ਆ। ਉਹ ਤੁਹਾਨੂੰ ਚੇਤੇ ਹੋਣਾ ਮੇਰਾ ਖਿਆਲ ਵੀ ਮਹਾਰਾਸ਼ਟਰ ਦੇ ਵੱਲ ਤੇ ਕਈ ਹੋਰ ਥਾਵਾਂ ਤੇ ਲੋਕਾਂ ਨੇ ਉਹਦਾ ਸਹਿਯੋਗ ਕਿਵੇਂ ਦਿੱਤਾ ਵੀ ਇਹ ਸਾਡੀ ਫਿਲਮ ਆਈ ਆ। ਲੋਕਾਂ ਨੇ ਕਮਾਲਾਂ ਕਰਤੀਆਂ, ਗੜਗੱਜ ਬੁਲਾਤੇ, ਲੋਕਾਂ ਨੇ ਅੱਤ ਹੀ ਕਰਾਤੀ, ਇੰਨਾ ਸਹਿਯੋਗ ਦਿੱਤਾ। ਲੋਕਾਂ ਨੇ ਆਪਦੇ ਕੋਲੋਂ ਟਿਕਟਾਂ ਖਰਚ ਖਰਚ ਕੇ ਵੀ ਭਾਈ ਮਰਾਠਿਆਂ ਨੇ ਵੀ ਭਾਈ ਇਹ ਸਾਡੀ ਮਰਾਠਿਆਂ ਦੀ ਫਿਲਮ ਆਈ ਆ, ਸਾਡੀ ਸੋਚ ਨਾਲ ਮਿਲਦੀ ਫਿਲਮ ਆਈ ਆ। ਸਾਡੇ ਕੋਲੇ ਕੀ ਆ? ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਇੱਕ ਪਿੱਛੇ ਜਿਹੇ ਫਿਲਮ ਆਈ ਸੀ, ਉਹ ਫਿਲਮ ਕਾਮਯਾਬ ਨਹੀਂ ਹੋਈ, ਉਹ ਸਿੱਖ ਵਿਸ਼ੇ ਤੇ ਆਧਾਰਿਤ ਸੀ। ਉਹ ਮੈਂ ਬੰਦੇ ਨੂੰ ਕਿਹਾ, ਮੈਂ ਆਖਿਆ ਯਾਰ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਕਿਸੇ ਜਥੇਬੰਦੀ ਨੂੰ ਜਾਂ ਫਿਲਮ ਦਿਖਾਈ ਸੀ? ਉਹ ਕਹਿੰਦਾ ਜੀ ਸ਼੍ਰੋਮਣੀ ਕਮੇਟੀ ਦੀ ਅਸੀਂ ਇਜਾਜ਼ਤ ਲੈ ਲਈ ਸੀ। ਮੈਂ ਕਿਹਾ ਜੀ ਫਿਲਮ ਚੱਲੀ ਨਹੀਂ, ਇਹਦੇ ਵਿੱਚ ਕੁਝ ਕੁ ਕਿੰਤੂ ਪਰੰਤੂ ਵਾਲੀਆਂ ਗੱਲਾਂ ਵੀ ਹੋਈਆਂ। ਉਹ ਕਹਿੰਦਾ ਬਾਈ ਜੀ ਜਦੋਂ ਅਸੀਂ ਇਹੋ ਜਿਹੀ ਫਿਲਮ ਬਣਾਉਣੀ ਹੋਵੇ ਅਸੀਂ ਚੋਰੀ ਚੋਰੀ ਬਣਾਉਂਦੇ ਆ, ਇੱਥੇ ਕੀ ਪਤਾ ਚਾਰ ਜਣੇ ਸੈੱਟ ਤੇ ਆ ਕੇ ਇਹ ਗੱਲ ਕਹਿਣ ਸਾਨੂੰ ਤਾਂ ਤੁਹਾਡੀ ਮਰਿਆਦਾ ਮੁਤਾਬਕ ਨਹੀਂ ਗੱਲ ਲੱਗਦੀ। ਉਹ ਕਹਿੰਦੇ ਕਿਹਦੀ ਕਿਹਦੀ ਅਸੀਂ ਗੱਲ ਮੰਨੀਏ। ਅੱਜ ਸੰਪਰਦਾਵਾਂ ਬਹੁਤ ਆ, ਅੱਜ ਬਹੁਤ ਸਾਰੀਆਂ ਸਿੱਖੀ ਦੇ ਨਾਲ ਸਮਰਪਿਤ ਸ਼ਖਸੀਅਤਾਂ ਹੈਗੀਆਂ, ਸਭ ਦੇ ਆਪੋ ਆਪਣੇ ਵਿਚਾਰ ਆ, ਕਿਸੇ ਦੀ ਕਿਸੇ ਨਾਲ ਸੋਚ ਮੇਲ ਨਹੀਂ ਖਾਂਦੀ, ਸਾਡੀ ਗੱਲ ਨਾਲ ਕਿਹਦੀ ਮੇਲ ਖਾਣੀ ਆ। ਮਤਲਬ ਇਹ ਆ ਵੀ ਕੀ ਆਉਂਦੇ ਸਮੇਂ ਦੇ ਵਿੱਚ ਸਿੱਖਾਂ ਦੀ ਬਹਾਦਰੀ ਨੂੰ ਪੇਸ਼ ਕਰਨ ਵਾਲੀਆਂ, ਸਿੱਖ ਪਾਤਰਾਂ ਦੀ ਗੱਲ ਕਰਕੇ ਫਿਲਮਾਂ ਬਣਾਉਣ ਵਾਲੀਆਂ ਗੱਲਾਂ ਖਤਮ ਹੋ ਜਾਣਗੀਆਂ? ਸਵਾਲ ਇਹ ਪੈਦਾ ਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਫਿਲਮ ਦੇ ਉੱਤੇ ਟਿੱਪਣੀ ਨਹੀਂ ਕੀਤੀ, ਹਲੇ ਤੱਕ ਨਹੀਂ ਕੀਤੀ। ਹੁਣ ਆਪਾਂ ਇਹ ਗੱਲ ਕਵਾਂਗੇ ਲੈ ਕਮੇਟੀ ਨੂੰ ਤਾਂ ਕੋਈ ਪੁੱਛਦਾ ਨਹੀਂਗਾ, ਕੋਈ ਵੀ ਬੰਦਾ ਕੁਝ ਵੀ ਕਹਿ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਆਪਾਂ ਇਹੀ ਗੱਲ ਕਹਿੰਦੇ ਆ। ਜਥੇਦਾਰ ਸਾਹਿਬ ਸਤਿਕਾਰਯੋਗ, ਆਪਾਂ ਇਹੀ ਗੱਲ ਕਹਿੰਦੇ ਆ। ਪਰ ਨਾ ਤਾਂ ਸਰਬੱਤ ਖਾਲਸਾ ਵਾਲੇ ਜਥੇਦਾਰਾਂ ਨੇ ਇਸ ਫਿਲਮ ਦਾ ਵਿਰੋਧ ਕੀਤਾ, ਨਾ ਬਾਕੀ ਤਖਤਾਂ ਦੇ ਜਥੇਦਾਰਾਂ ਨੇ ਇਹਦਾ ਵਿਰੋਧ ਕੀਤਾ, ਨਾ ਜਿਹੜੇ ਤਖਤਾਂ ਤੋਂ ਹਟਾਏ ਗਏ ਜਥੇਦਾਰ ਉਹਨਾਂ ਨੇ ਵਿਰੋਧ ਕੀਤਾ, ਨਾ ਕਿਸੇ ਪੰਥਕ ਹਸਤੀ ਨੇ, ਜਿਵੇਂ ਆਪਾਂ ਕਹਿ ਦਈਏ ਵੀ ਭਾਈ ਪਿੰਦਰਪਾਲ ਸਿੰਘ ਨੇ ਜਾਂ ਕਿਸੇ ਹੋਰ ਸ਼ਖਸੀਅਤ ਨੇ ਇਹਦਾ ਵਿਰੋਧ ਕੀਤਾ। ਵਿਰੋਧ ਕਰਨ ਵਾਲੇ ਬੰਦੇ ਕੌਣ ਹਨ? ਤੇ ਜਦੋਂ ਕੋਈ ਇਹੋ ਜਿਹੀ ਫਿਲਮ ਘਾਟਾ ਖਾਂਦੀ ਆ ਜਾਂ ਉਹ ਕਾਮਯਾਬ ਨਹੀਂ ਹੁੰਦੀ, ਤਾਂ ਕੀ ਭਵਿੱਖ ਦੇ ਵਿੱਚ ਕੋਈ ਸਿੱਖ ਪਾਤਰਾਂ ਨੂੰ ਸਿਰਜ ਕੇ ਫਿਲਮ ਬਣੂਗੀ ਆਉਂਦੇ ਸਮੇਂ ਦੇ ਵਿੱਚ? ਸਵਾਲ ਇਹ ਆ। ਹੁਣ ਮੇਰੇ ਮਨ ਦੇ ਵਿੱਚ ਇੱਕ ਗੁੱਸਾ ਨਾ ਕਰਿਓ ਇਸ ਗੱਲ ਦਾ, ਫਿਰ ਮੈਂ ਐਂਡ ਦੇ ਉੱਤੇ ਗੱਲ ਆਉਣਾ ਵੀ ਵਿਕਿਆ ਕੌਣ ਆ ਤੇ ਕੌਣ ਨਹੀਂ। ਹੁਣ ਇਹ ਗੱਲ ਚੱਲੀ ਕਿ ਭਾਈ ਉਹ ਅਸਲੀ ਦਾੜ੍ਹੀ ਰੱਖਦੇ, ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਆ, ਅਸਲੀ ਦਾੜ੍ਹੀ ਰੱਖਦੇ, ਪਰ ਉਹ ਕਲਾਕਾਰ ਜੇਕਰ ਉਹਨਾਂ ਨੂੰ ਭਵਿੱਖ ਦੇ ਵਿੱਚ ਕੋਈ ਹੋਰ ਫਿਲਮ ਦੀ ਆਫਰ ਹੁੰਦੀ ਵੀ ਭਾਈ ਅੱਜ ਉਹਨਾਂ ਨੇ ਕਾਮੇਡੀ ਫਿਲਮ ਕਰਨੀ ਆ, ਅੱਜ ਉਹਨਾਂ ਨੇ ਕੋਈ ਹੋਰ ਫਿਲਮ ਕਰਨੀ ਆ, ਅੱਜ ਉਹਨਾਂ ਨੇ ਕੋਈ ਐਕਸ਼ਨ ਫਿਲਮ ਕਰਨੀ ਆ, ਜਦੋਂ ਉਹ ਦਾੜ੍ਹੀ ਕੱਟ ਦਿੰਦੇ ਤਾਂ ਫੇਰ ਜਜ਼ਬਾਤ ਨਹੀਂ ਸੀ ਭੜਕਣੇ। ਫਿਰ ਆਪਾਂ ਇਹ ਗੱਲ ਕਹਿਣੀ ਸੀ ਵੀ ਲੈ ਰੁਪਈਏ ਕਮਾਉਣ ਵਾਸਤੇ ਇਹਨਾਂ ਨੇ ਐਂ ਕਰ ਲਿਆ, ਹੁਣ ਜਦੋਂ ਉਹ ਕੰਮ ਨਿਕਲ ਗਿਆ ਹੁਣ ਦਾੜ੍ਹੀ ਕਤਰ ਲਈ ਆ। ਐਂ ਕਰੋਗੇ ਤੁਸੀਂ ਭਵਿੱਖ ਦੇ ਵਿੱਚ ਕਈ ਬੰਦਿਆਂ ਨਾਲ ਕਰੋਗੇ। ਮਤਲਬ ਇਹ ਆ ਵੀ ਅਸੀਂ ਕਲਾਕਾਰ ਹਾਂ, ਜੇ ਕੋਈ ਦਸਤਾਰ ਸਜਾ ਕੇ, ਜੇ ਕੋਈ ਬਾਣਾ ਪਹਿਨ ਕੇ ਗਲਤ ਕੰਮ ਕਰੇ, ਸਿੱਖਾਂ ਦੇ ਉੱਤੇ ਗੰਦੀਆਂ ਟਿੱਪਣੀਆਂ ਕਰੇ, ਸਿੱਖ ਪਾਤਰਾਂ ਦਾ ਨਿਰਾਦਰ ਕਰੇ, ਸਿੱਖ ਇਤਿਹਾਸ ਦੇ ਉੱਤੇ ਕਿੰਤੂ ਕਰੇ, ਮੈਂ ਲਾਹਨਤ ਪਾਊਂਗਾ ਉਸ ਬੰਦੇ ਨੂੰ। ਪਰ ਮੈਂ ਫੇਰ ਇਹ ਗੱਲ ਕਹਿਣਾ, ਅਕਾਲ ਫਿਲਮ ਦੇ ਵਿੱਚ ਤਾਂ ਕੁਛ ਹੈ ਹੀ ਨਹੀਂ ਇਦਾਂ ਦਾ।
ਕਈ ਬੰਦੇ ਕਹਿੰਦੇ ਵੀ ਉਹਦੇ 'ਚ ਆਸ਼ਕੀ ਕੀਤੀ ਆ। ਜਿਹੜੇ ਬੰਦਿਆਂ ਨੇ 250 ਰੁਪਈਆ ਲਾ ਕੇ ਫਿਲਮ ਦੇਖੀ, ਉਹਨਾਂ ਨੇ ਇਹ ਗੱਲ ਕਹੀ ਹੀ ਨਹੀਂ ਕਿ ਆਸ਼ਕੀ ਕੀਤੀ ਆ। ਜਿਨ੍ਹਾਂ ਨੇ ਵੇਖੀ ਨਹੀਂ, ਉਹ ਕਹਿੰਦੇ ਆਸ਼ਕੀ ਕੀਤੀ ਆ। ਉਹਦੇ ਵਿੱਚ ਮੀਆਂ ਬੀਵੀ ਆ। ਮੀਆਂ ਬੀਵੀ ਦਾ ਮੇਰਾ ਖਿਆਲ ਆ ਵੀ ਜੇ ਇਹ ਉਦਾਹਰਨ ਦੇ ਤੌਰ ਤੇ ਵੀ 2.5 ਘੰਟੇ ਦੀ ਫਿਲਮ ਹੋਵੇ ਤੇ ਮੀਆਂ ਬੀਵੀ ਦਾ ਇਹ ਨਹੀਂ ਕੋਈ ਜੱਫੋ ਜੱਫੀ ਵਾਲੇ ਸੀਨ ਹੋਣ ਤੇ ਕੁਝ ਹੋਰ ਹੋਵੇ। ਉਹਦੇ ਵਿੱਚ ਇੱਕ ਗਾਣਾ ਵੀ ਹੈ, ਇੱਕ ਇਹ ਵੀ ਮੇਰਾ ਖਿਆਲ ਆ ਵੀ 3-4 ਮਿੰਟ ਵੀ ਨਹੀਂ ਹੋਣੇ ਪੂਰੇ, ਜਿਹਦੇ ਵਿੱਚ ਉਹ ਮੀਆਂ ਬੀਵੀ ਇੱਕ ਗਾਣੇ ਦੇ ਵਿੱਚ ਹੈਗੇ ਆ। ਮੇਰੇ ਕਹਿਣ ਦਾ ਭਾਵ ਸਿਰਫ ਇਹ ਆ ਵੀ ਅਸੀਂ ਪੰਜਾਬ ਦੇ ਵਿੱਚ, ਹਾਂ, ਆਹ ਜਿਹੜਾ ਵਰਤਾਰਾ ਹੋਇਆ ਅਕਾਲ ਫਿਲਮ ਤੋਂ ਬਾਅਦ, ਮੈਂ 4-5 ਪ੍ਰੋਡਿਊਸਰਾਂ ਦੇ ਨਾਲ ਗੱਲ ਕੀਤੀ ਜਿਹੜੇ ਕਿ ਪੈਸੇ ਲਾਉਂਦੇ ਪੰਜਾਬ 'ਚ ਹੈਗੇ ਹੀ 5-7 ਆ, ਨਹੀਂ ਤਾਂ ਘਾਟਾ ਹੀ ਪੈਂਦਾ ਹੁੰਦਾ, ਇਹਦੇ 'ਚ ਕੋਈ ਮੁਨਾਫੇ ਵਾਲੀ ਗੱਲ ਹੈ ਨਹੀਂ। ਤੁਸੀਂ ਦੇਖ ਲਓ ਜਾਂ ਮੈਂ ਦੇਖ ਲਾਂ, ਆਪਾਂ ਕਿੰਨੀਆਂ ਕੁ ਫਿਲਮਾਂ ਟਿਕਟਾਂ ਲੈ ਲੈ ਵੇਹਨੇ ਆ। ਜਦੋਂ ਟਿਕਟਾਂ ਲੈ ਕੇ ਵੇਂਹਦੇ ਹੀ ਨਹੀਂ, ਆਪਾਂ ਤਾਂ ਵੇਹਨੇ ਮੋਬਾਈਲ ਲੈ ਕੇ ਤਾਂ ਵਿੱਚ ਬਹਿ ਜਾਂਦੇ ਸਿਨੇਮੇ ਦੇ ਵੀ ਭਾਈ ਮੈਂ ਇਹਨੂੰ ਸਭ ਤੋਂ ਪਹਿਲਾਂ ਕਾਪੀ ਕਰਕੇ ਆਪਦੀ YouTube ਤੇ ਪਾਉਂਗਾ। ਬੇੜਾ ਗਰਕ ਤਾਂ ਪੰਜਾਬੀ ਸਿਨੇਮੇ ਦਾ ਕਰਨ ਦੇ ਵਿੱਚ ਸਭ ਦਾ ਹੀ ਯੋਗਦਾਨ ਆ ਨਾ। ਜੇ ਸਾਊਥ ਵਾਲੇ, ਦੱਖਣ ਵਾਲੇ ਆਪਦੇ ਸਿਨੇਮੇ ਨੂੰ ਪਿਆਰ ਕਰਦੇ, ਫਲੌਪ ਫਿਲਮ ਨੂੰ ਵੀ ਇੰਨੀ ਫਲੌਪ ਨਹੀਂ ਹੋਣ ਦਿੰਦੇ ਵੀ ਭਾਈ ਉਹ ਮਰ ਜੇ ਪ੍ਰੋਡਿਊਸਰ। ਮੈਂ ਪੰਜਾਂ ਸੱਤਾਂ ਪ੍ਰੋਡਿਊਸਰਾਂ ਨਾਲ ਗੱਲ ਕੀਤੀ, ਉਹ ਬਾਈ ਕਹਿੰਦੇ ਵੀ ਅਸੀਂ ਨਹੀਂ ਕੋਈ ਇਹੋ ਜਿਹਾ ਪੰਗਾ ਲੈਂਦੇ, ਅਸੀਂ ਤਾਂ ਇਹੋ ਜਿਹੀ ਗੱਲ ਤੋਂ ਬਾਈ ਜੀ ਕਿਲੋਮੀਟਰ ਦੂਰ ਰਵਾਂਗੇ। ਪਹਿਲਾਂ ਲਾਈਏ 10-15 ਕਰੋੜ ਰੁਪਈਆ ਤੇ ਬਾਅਦ ਦੇ ਵਿੱਚ ਭਾਈ ਕੋਈ ਨਾ ਕੋਈ ਆ ਕੇ ਇੱਥੇ 10 ਜਾਣੇ, 20 ਜਾਣੇ, 50 ਜਾਣੇ, 100 ਜਾਣਾ, 200 ਜਾਣਾ, ਇਹ ਗੱਲ ਕਵੇ ਜੀ ਅਸੀਂ ਤਾਂ ਤੁਹਾਡੇ ਪੋਸਟਰ ਪਾੜਦੇ ਆ, ਤੁਹਾਡੀ ਫਿਲਮ ਲੱਗਣ ਨਹੀਂ ਦੇਣੀ, ਸਿਨੇਮੇ ਬੰਦ ਕਰਵਾਉਣੇ ਆ। ਤੇ ਉਹ ਕਹਿੰਦੇ ਬਾਈ ਜੀ ਸਾਨੂੰ ਪਾਗਲ ਕੁੱਤੇ ਨੇ ਵੱਢਿਆ, ਅਸੀਂ ਬਣਾਉਂਦੇ ਹੀ ਨਹੀਂ, ਅਸੀਂ ਲੈਣਾ ਕੀ ਇਸ ਗੱਲ ਤੋਂ, ਹੋਰ ਬੜੇ ਵਿਸ਼ੇ ਹੈਗੇ ਆ। ਜਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਿਲਮਾਂ ਬਣਾਵੇ ਤੇ ਜਾਂ ਫਿਰ ਉਹ ਲੋਕ ਬਣਾਉਣ ਜਿਹੜੇ ਕਿ ਵਿਰੋਧ ਕਰਦੇ ਆ, ਤੇ ਜਾਂ ਫਿਰ ਇਹ ਹੋਵੇ ਜੀ ਇੱਕ ਬਹੁਤ ਵੱਡਾ ਇਕੱਠ ਸੱਦਿਆ ਜਾਵੇ ਲੱਖਾਂ ਲੋਕਾਂ ਦਾ, ਉਹਨਾਂ ਲੱਖਾਂ ਲੋਕਾਂ ਨੂੰ ਪਹਿਲਾਂ ਹੀ ਫਿਲਮ ਦਿਖਾਈ ਜਾਵੇ ਵੀ ਭਾਈ ਤੁਹਾਨੂੰ ਠੀਕ ਲੱਗਦੀ ਆ, ਉਹ ਜਦੋਂ ਕਹਿਣ ਠੀਕ ਆ ਤੇ ਫਿਰ ਆਪਾਂ ਰਿਲੀਜ਼ ਕਰੀਏ, ਤੇ ਜਦੋਂ ਸਭ ਨੇ ਪਹਿਲਾਂ ਹੀ ਵੇਖ ਲਈ ਹੋਊਗੀ ਤੇ ਬਾਅਦ ਦੇ ਵਿੱਚ ਕਿਸੇ ਨੂੰ ਵਿਖਾਉਣ ਦੀ ਲੋੜ ਵੀ ਨਹੀਂ। ਫਿਰ ਮੈਂ ਬੇਨਤੀ ਇਹ ਕਰਦਾ, ਭਾਵੇਂ ਛਾਵਾ, ਭਾਵੇਂ ਆਉਂਦੇ ਸਮੇਂ ਦੇ ਵਿੱਚ ਦਲਜੀਤ ਦੀਆਂ ਫਿਲਮਾਂ ਆਉਣ, ਭਾਵੇਂ ਆਉਣ ਅਮਰਿੰਦਰ ਗਿੱਲ ਦੀਆਂ, ਤੇ ਭਾਵੇਂ ਆਉਣ ਗਿੱਪੀ ਦੀਆਂ, ਤੇ ਭਾਵੇਂ ਆਉਣ ਜਿੰਮੀ ਸ਼ੇਰਗਿੱਲ ਦੀਆਂ, ਤੇ ਭਾਵੇਂ ਕਿਸੇ ਹੋਰ ਭੈਣ ਵੀਰ ਦੀਆਂ, ਫਿਲਮ ਨੂੰ ਦੇਖ ਕੇ ਥੋੜਾ ਜਿਹਾ ਤਰੀਕੇ ਨਾਲ, ਤਹਿਜ਼ੀਬ ਦੇ ਨਾਲ ਆਪਾਂ ਨੂੰ ਆਪਣਾ ਵਿਰੋਧ ਦਰਜ ਕਰਾਉਣਾ ਪਊਗਾ। ਇਹ ਨਹੀਂ ਵੀ ਆਪਾਂ ਢੁੱਡ ਮਾਰਨ ਨੂੰ ਫਿਰਦੇ ਆਂ ਵੀ ਭਾਈ ਅਸੀਂ ਤਾਂ ਐ ਹੋਣ ਹੀ ਨਹੀਂ ਦੇਣਾ, ਸਾਡੀ ਤਾਂ ਲਕੀਰ ਖਿੱਚਤੀ ਅਸੀਂ। ਆਹ ਦੇਖੋ ਜੀ, ਹੁਣ ਮੈਨੂੰ ਜਾਣਕਾਰੀ ਮਿਲੀ ਆ ਵੀ ਕੁਝ ਕੁ ਐਕਟਰ ਨੇ, ਕੁਝ ਕੁ ਕਲਾਕਾਰ ਨੇ ਜਿਨ੍ਹਾਂ ਨੇ ਕਿ ਇਸ ਫਿਲਮ ਨੂੰ ਰੁਕਵਾਉਣ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਕਿ ਸਿਨੇਮਿਆਂ ਦੇ ਵਿੱਚ ਜਾ ਕੇ ਗੱਲ ਕਹੀ ਕਿ ਫਿਲਮ ਬੰਦ ਕਰੋ, ਉਹਨਾਂ ਨੇ ਆਪ ਵੀ ਕਈ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਮਤਲਬ ਇਹ ਹੈ ਜੀ ਕਿ ਪੰਜਾਬੀ ਸਿਨੇਮੇ ਦੇ ਵਿੱਚ ਪੋਲਿਟਿਕਸ ਵੀ ਕਿੰਨੀ ਆਪਾਂ ਦੇਖੀ ਆ। ਪਿਛਲੇ ਦਿਨੀ ਮਿੱਠੜੇ ਫਿਲਮ ਤੇ 6 ਇੰਚ ਦਾ ਵਿਵਾਦ ਵੀ ਚੱਲਿਆ, ਸੋਸ਼ਲ ਮੀਡੀਆ ਤੇ ਬੜਾ ਕੁਝ ਹੁੰਦਾ ਰਿਹਾ। ਹੁਣ ਇਸ ਫਿਲਮ ਦੀ ਗੱਲ ਆ ਗਈ, ਇਸ ਤੋਂ ਪਹਿਲਾਂ ਵੀ ਗੱਲਾਂ ਚੱਲੀਆਂ। ਚਲੋ ਆਪਾਂ ਕਹਿੰਦੇ ਵੀ ਮੁਕਾਬਲੇਬਾਜ਼ ਮੁਕਾਬਲੇਬਾਜ਼ ਦਾ ਪੈਰ ਮਿੱਧਦੇ ਹੁੰਦੇ ਆ, ਪਰ ਆਪਾਂ ਤਾਂ ਆਪਦੀ ਰਾਏ ਚੰਗੀ ਜਾਂ ਮਾੜੀ ਦੇਖ ਕੇ ਪੇਸ਼ ਕਰਾਂਗੇ ਨਾ।
ਆਉਂਦੇ ਸਮੇਂ ਦੇ ਵਿੱਚ ਸਿੱਖ ਪਾਤਰਾਂ ਨੂੰ ਦਰਸਾਉਣ ਵਾਲੀਆਂ ਫਿਲਮਾਂ ਨਹੀਂ ਬਣਨੀਆਂ। ਜੇ ਤੁਹਾਡਾ ਚਿੱਤ ਕਰੂਗਾ ਆਉਂਦੇ ਸਮੇਂ ਦੇ ਵਿੱਚ ਕਿ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਿਲਮਾਂ ਦਾ ਕੰਮ ਕਰੇ, ਤੇ ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਲੋਕ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਸਵਾਲ ਨਹੀਂ ਖੜੇ ਕਰਦੇ? ਫਿਰ ਕਹਾਂਗੇ ਜੀ ਉਹ ਇਹਨਾਂ ਨੇ ਫਿਲਮ ਬਣਾਈ ਹੈ ਤਾਂ ਵੈਸੇ ਹੀ ਆ, ਇਹ ਨਹੀਂ ਦੇਖਣੀ ਗੀ, ਇਹ ਤਾਂ ਵੈਸੇ ਫਲਾਣਿਆਂ ਦੇ ਬੰਦੇ, ਫਿਰ ਆਪਾਂ ਆਹ ਕੰਮ ਸ਼ੁਰੂ ਕਰ ਦਿਆਂਗੇ। ਇੱਥੇ ਤਾਂ ਜਿੰਨੇ ਮੂੰਹ ਓਨੀਆਂ ਗੱਲਾਂ। ਪਰ ਆਪਣੇ ਇਹ ਵਿਚਾਰਾਂ, ਹਾਂ, ਜੇਕਰ ਆਪਾਂ ਨੂੰ ਕੋਈ ਗੱਲ ਪਸੰਦ ਨਹੀਂ ਤਾਂ ਆਪਾਂ ਇਹ ਗੱਲ ਕਹਿ ਸਕਦੇ ਕਿ ਬਾਈ ਤੇਰੇ ਵਿੱਚ ਆਹ ਗਲਤੀ ਸੀ, ਨੁਕਸ ਸੀ, ਪਰ ਤੈਨੂੰ ਅਗਲੀ ਫਿਲਮ ਦੇ ਵਿੱਚ ਇਹ ਨੁਕਸ ਦੂਰ ਕਰਨਾ ਚਾਹੀਦਾ। ਹੁਣ ਗੱਲ ਆਉਂਦੀ ਕਿ ਮੈਂ ਵਿਕਣ ਵਾਲੀ ਗੱਲ ਕਿਉਂ ਕਹੀ ਸੀ। ਮੈਂ ਨਾ ਚੱਜ ਦਾ ਵਿਚਾਰ ਕੀਤਾ, ਹੁਣ ਗਿੱਪੀ ਗਰੇਵਾਲ ਦੀ ਵਿਸ਼ੇਸ਼ ਇੰਟਰਵਿਊ ਕੀਤੀ ਆ। ਕੋਈ ਦੋ ਰਾਏ ਨਹੀਂ ਕਿ ਮੇਰੀ ਉਹਦੇ ਨਾਲ ਜਾਣ ਪਛਾਣ ਲੰਮੇ ਸਮੇਂ ਤੋਂ ਆ, ਜਿਵੇਂ ਅਮਰਿੰਦਰ ਗਿੱਲ ਦੇ ਨਾਲ ਵੀ ਆ, ਜਿਵੇਂ ਹੋਰ ਬਹੁਤ ਸਾਰੇ ਕਲਾਕਾਰਾਂ ਨਾਲ ਵੀ ਆ। ਪਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਮੈਨੂੰ ਕਈ ਵੀਰਾਂ ਨੇ ਇਹ ਗੱਲ ਕਹੀ ਵੀ ਭਾਈ ਤੁਸੀਂ ਤਾਂ ਵਿਕੇ ਹੋਏ ਹੋ, ਇਹ ਤਾਂ ਪੇਡ ਪ੍ਰਮੋਸ਼ਨ ਹੈ, ਤੁਸੀਂ ਕਿੰਨੇ ਪੈਸੇ ਲਏ? ਮੈਂ ਕਿਹਾ ਗਿੱਪੀ ਮੈਨੂੰ ਉਹ ਪੈਸੇ ਭੇਜ ਦੇ ਮੇਰੇ, ਬਾਕੀ ਹੋਰ ਜਿਹੜੇ ਬਕਾਇਆ ਰਹਿੰਦੇ ਉਹ ਮੈਨੂੰ ਭੇਜ ਦੇ, ਤਾਂ ਜੋ ਮੈਂ ਫਿਰ ਥੋੜਾ ਜਿਹਾ ਆਪਦਾ ਕੰਮਕਾਜ ਵੀ ਕਰ ਲਾਂ। ਨਾਲੇ ਮੈਂ ਕਿਹਾ ਮਾੜੀ ਜਾਣਕਾਰੀ ਦੇ ਦੇ ਵੀ ਤੂੰ ਮੈਨੂੰ ਕਿੰਨੇ ਦਿੱਤੇ ਤੇ ਮੈਂ ਕਿੰਨੇ ਲਏ। ਉਹ ਹੱਸ ਪਿਆ, ਉਹ ਕਹਿੰਦਾ ਜੀ ਆਪਣੀ ਤਾਂ 20-25 ਵਾਰ ਇਸ ਗੱਲ ਤੇ ਲੜਾਈ ਵੀ ਹੋਈ ਹੈ, ਤੁਸੀਂ ਮੈਨੂੰ ਕੁਰੱਖਤ ਕੌੜੇ ਸ਼ਬਦਾਂ ਦੇ ਵਿੱਚ ਵੀ ਕਹਿੰਦੇ ਹੁੰਦੇ ਕਿ ਭਾਈ ਆਹ ਗੱਲ ਨਾਲ ਤੇਰੀ ਮੈਂ ਸਹਿਮਤ ਨਹੀਂ। ਮੈਂ ਕਿਹਾ ਜੀ ਮੈਂ ਤੇਰੀ ਗੱਲ ਨਾਲ ਪਹਿਲਾਂ ਸਹਿਮਤ ਕਈ ਵਾਰ ਨਹੀਂ ਵੀ ਹੋਇਆ, ਪਰ ਮੈਂ ਅੱਜ ਫੇਰ ਇਹ ਗੱਲ ਕਹਿਣਾ ਕਿ ਅਕਾਲ ਫਿਲਮ ਦਾ ਵਿਰੋਧ ਗਲਤ ਗੱਲ ਆ। ਅਕਾਲ ਫਿਲਮ ਦੇ ਵਿੱਚ ਵਿਰੋਧ ਵਾਲੀ ਗੱਲ ਹੈ ਨਹੀਂ। ਉਹਦੇ ਵਿੱਚ ਨਾ ਤਾਂ ਨਿਹੰਗ ਸਿੰਘ ਬਾਣੇ ਦੇ ਵਿੱਚ ਦਿਖਾਇਆ ਗਿਆ ਗਿੱਪੀ ਗਰੇਵਾਲ ਨੂੰ ਵੀ ਉਹਨੇ ਅੰਮ੍ਰਿਤ ਛਕਿਆ ਹੋਵੇ, ਇਹ ਨਹੀਂ ਦਿਖਾਇਆ ਗਿਆ। ਨਾ ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਅਕਾਲ ਸਿੰਘ ਕੋਈ ਇਤਿਹਾਸ ਦੇ ਵਿੱਚ ਪਾਤਰ ਸੀ, ਇਹ ਉਹਦੀ ਕਹਾਣੀ ਆ। ਕਹਾਣੀ ਸਿਰਫ ਇੰਨੀ, ਚਲੋ ਹੁਣ ਮੈਂ ਖੋਲ੍ਹ ਹੀ ਦਿੰਦਾ ਗੱਲ, ਵੀ ਦਰਿਆ ਦੇ ਪਰਲੇ ਪਾਰ ਦੁਸ਼ਮਣ ਰਹਿੰਦੇ ਆ, ਇਧਰਲੇ ਪਾਸੇ ਆ ਜਿਹੜੇ ਉਹ ਹਿੰਦੂ, ਸਿੱਖ, ਮੁਸਲਮਾਨ ਸਾਰੇ ਰਹਿੰਦੇ ਆ, ਉਹ ਇਧਰਲੇ ਪਾਸੇ ਆ ਕੇ ਹਮਲਾ ਕਰਨਾ ਚਾਹੁੰਦੇ ਤੇ ਗਿੱਪੀ ਗਰੇਵਾਲ ਅਕਾਲ ਆ ਜਿਹੜਾ ਕਿ ਆਪਦੀ ਤਾਕਤ ਦੇ ਨਾਲ, ਆਪਦੇ ਜਜ਼ਬੇ ਦੇ ਨਾਲ ਉਹਨਾਂ ਦੇ ਨੱਕ ਭੰਨਦਾ, ਉਹਨਾਂ ਦਾ ਵਢਾਂਗਾ ਕਰਦਾ। ਗੱਲ ਸਿਰਫ ਇੰਨੀ ਆ। ਮੇਰੀ ਫਿਰ ਬੇਨਤੀ ਆ, ਫਿਲਮ ਤੁਸੀਂ ਵੇਖਣੀ ਨਹੀਂ ਵੇਖਣੀ ਤੁਹਾਡਾ ਕੰਮ ਆ, ਪਰ ਗੱਲ ਇਹ ਜੀ ਕਿ ਚੰਗੀਆਂ ਫਿਲਮਾਂ ਪੰਜਾਬ ਦੇ ਵਿੱਚ ਬਣਦੀਆਂ ਨਹੀਂ। ਇਹਦਾ ਮਤਲਬ ਤੁਹਾਨੂੰ ਹਿੜ ਹਿੜ ਕਰਦੀਆਂ ਫਿਲਮਾਂ ਪਸੰਦ ਆ। ਫਿਰ ਕਹਿ ਦਿੰਦੇ ਪੰਜਾਬ ਦੇ ਵਿੱਚ ਹੁੰਦਾ ਕੁਝ ਨਹੀਂਗਾ। ਇੱਥੇ ਕੋਈ ਐਕਸ਼ਨ ਫਿਲਮ ਆਵੇ, ਕਹਿੰਦੇ ਲੈ ਇਹ ਜਾਅਲੀ ਐਕਸ਼ਨ ਆ ਓਏ। ਇੱਥੇ ਹਾਸੇ ਵਾਲੀ ਫਿਲਮ ਕਹਿੰਦੇ ਹੋਏ ਤਾਂ ਮੈਨੂੰ ਪਹਿਲਾਂ ਹੀ ਪਤਾ ਸਾਰਾ ਕੁਛ ਤਾਂ, ਇਹ ਕੋਈ ਫਿਲਮ ਆ। ਇੱਥੇ ਕੋਈ ਸਿੱਖੀ ਦੇ ਪਾਤਰ ਨੂੰ ਖੜਾ ਕਰਕੇ ਉਹ ਫਿਲਮ ਆਵੇ, ਆਪਾਂ ਉਹਦੇ ਚ ਨੁਕਸ ਕੱਢਣ ਲੱਗ ਜਾਂਦੇ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਭਵਿੱਖ ਦੇ ਵਿੱਚ ਵੀ ਆਪ ਨੂੰ ਜਿਹੜੀ ਨੁਕਸ ਕੱਢਣ ਦੀ ਆਦਤ ਆ, ਇਹਦਾ ਨੁਕਸਾਨ ਆ। ਫਿਰ ਤੁਹਾਡੇ ਕੋਲੇ ਪੂਰੇ ਅਧਿਕਾਰ ਆ ਇਹ ਗੱਲ ਕਹਿਣ ਦੇ ਕਿ ਭਾਈ ਵਿਕ ਗਏ, ਖਰੀਦ ਲਏ, ਪੇਡ ਹਨ, ਇਹ ਹਨ, ਉਹ ਹਨ। ਮੈਂ ਫਿਰ ਬੇਨਤੀ ਕਰਦਾ ਕਿ ਚੰਗੇ ਸਿਨੇਮੇ ਨੂੰ, ਚੰਗੇ ਗੀਤਾਂ ਨੂੰ ਪਿਆਰ ਦਿਓ। ਇਹ ਸਿਨੇਮਾ ਘਾਟੇਵੰਦ ਆ, ਇਹਦੇ 'ਚ ਮੁਨਾਫਾ ਕੋਈ ਨਹੀਂ ਆ। ਧਰਮਾ ਪ੍ਰੋਡਕਸ਼ਨ ਪੰਜਾਬ ਦੇ ਵਿੱਚ ਆਇਆ ਸੀ, ਪਹਿਲੀ ਫਿਲਮ ਦੇ ਉੱਤੇ ਉਹਨਾਂ ਨੇ ਪਤਾ ਨਹੀਂ 20 ਕਰੋੜ ਲਾਇਆ ਹੋਊ, 25 ਲਾਇਆ ਹੋਊ, ਮੈਨੂੰ ਤਾਂ ਪਤਾ ਨਹੀਂਗਾ। ਉਹ ਦੁਬਾਰਾ ਲੈਣਗੇ ਪੰਗਾ, ਉਹਨਾਂ ਨੇ ਕਹਿਣਾ ਦਫਾ ਮਾਰੋ, ਆਪਾਂ ਕੀ ਲੈਣਾ ਇਸ ਗੱਲ ਤੋਂ, ਆਪਾਂ ਸਲਮਾਨ ਖਾਨ ਦੀਆਂ ਫਿਲਮਾਂ ਬਣਾਉਂਦੇ ਆ, ਆਪਾਂ ਫਲਾਣਿਆਂ ਦੀਆਂ ਬਣਾਉਂਦੇ ਆ। ਉਹ ਫਲੌਪ ਹੋ ਕੇ ਵੀ ਚਲੋ ਉਹਨਾਂ ਦੇ ਖਰਚੇ ਪੂਰੇ ਕਰ ਜਾਂਦੀਆਂ, ਆਪਾਂ ਪੰਜਾਬੀ ਤੋਂ ਕੀ ਲੈਣਾ, ਉਹਨਾਂ ਨੇ ਇਹ ਗੱਲ ਕਹਿਣੀ ਆ। ਆਪਾਂ ਰਾਏ ਦੇ ਸਕਦੇ ਆ, ਆਪਾਂ ਮਿੱਟੀ ਨਹੀਂ ਪੱਟ ਸਕਦੇ। ਮੈਂ ਤਾਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਕੋਈ ਚੰਗੀ ਚੀਜ਼ ਆ, ਉਹਦੀ ਐਪਰੀਸ਼ੀਏਟ ਕਰੋ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਮੈਂ ਕਦੇ ਕਿਸੇ ਬਾਰੇ ਗੰਦੀ ਟਿੱਪਣੀ ਨਹੀਂ ਕਰਦਾ। ਹਾਂ, ਆਲੋਚਨਾ ਕਰਦੇ ਹਾਂ, ਆਲੋਚਨਾ ਤਰਕ ਆਧਾਰਿਤ ਹੋਣੀ ਚਾਹੀਦੀ ਹੈ, ਪਰ ਐਵੇਂ ਠੋਲਾ ਛੱਡ ਕੇ ਨਿਕਲ ਜਾਣਾ, ਇਹ ਗਲਤ ਗੱਲ ਆ। ਮੇਰੇ ਵੱਲੋਂ ਹਰ ਉਸ ਨਿਰਮਾਤਾ ਨੂੰ, ਨਿਰਦੇਸ਼ਕ ਨੂੰ ਸ਼ੁਕਰੀਆ, ਧੰਨਵਾਦ, ਸ਼ਾਬਾਸ਼, ਜਿਹੜੇ ਕਿ ਕਲਾ ਖੇਤਰ ਦੇ ਉੱਤੇ ਪੈਸਾ ਖਰਚਦੇ ਆ। ਜਿਹੜੇ ਗੰਦੇ ਕੰਮ ਕਰਦੇ ਆ, ਗੰਦੀਆਂ ਫਿਲਮਾਂ ਬਣਾਉਂਦੇ ਆ, ਦੋ ਅਰਥੀਆਂ ਬਣਾਉਂਦੇ ਆ, ਲੁੱਚ ਪੋਹ ਕਰਦੇ ਆ, ਉਹਨਾਂ ਨੂੰ ਲਾਹਨਤ ਆ ਇੱਥੇ ਹੀ। ਪਰ ਇਹਦੇ ਵਿੱਚ, ਅਕਾਲ ਦੇ ਵਿੱਚ ਕਸੂਰ ਵਾਲੀ, ਗਲਤੀ ਵਾਲੀ, ਗੁਨਾਹ ਵਾਲੀ ਗੱਲ ਸੱਚੀ ਮੁੱਚੀ ਕੋਈ ਨਹੀਂ ਗੀ। ਮੈਂ ਫੇਰ ਇਹ ਗੱਲ ਕਹਿਣਾ, ਇਹ ਫਿਲਮ ਦੇਖ ਕੇ ਤੁਸੀਂ ਥੱਲੇ ਟਿੱਪਣੀ ਕਰੋ। ਇਹ ਫਿਲਮ ਜੇ ਨਹੀਂ ਦੇਖੀ, ਤੁਹਾਨੂੰ ਟਿੱਪਣੀ ਦਾ ਵੀ ਕੋਈ ਅਧਿਕਾਰ ਨਹੀਂਗਾ। ਤੁਸੀਂ ਦੇਖੋ, ਸ਼ਾਇਦ ਤੁਹਾਨੂੰ ਚੰਗੀ ਨਾ ਲੱਗੇ ਮੇਰੀ ਗੱਲ, ਕੋਈ ਚੰਗੀ ਨਾ ਲੱਗਦੀ ਹੋਵੇ ਤੁਸੀਂ ਥੱਲੇ ਲਿਖ ਦਿਓ। ਹਾਂ, ਕਈ ਵੀਰਾਂ ਨੇ ਗੱਲ ਕਹੀ ਕਿ ਅਸੀਂ ਫਿਲਮ ਦੇਖ ਕੇ ਆਏ ਆ, ਇਹ ਸਾਨੂੰ ਫਿਲਮ ਚੰਗੀ ਨਹੀਂ ਲੱਗੀ। ਉਹ ਕਿਉਂ ਨਹੀਂ ਲੱਗੀ? ਉਹ ਕਹਿੰਦੇ ਜੀ ਦੇਖੋ, ਇਹਦਾ ਐਂਡ ਆ ਜਿਹੜਾ ਉਹ ਛੇਤੀ ਹੋ ਗਿਆ, ਇਹਦੇ ਵਿੱਚ ਆਹ ਗੱਲ ਆ ਜਿਹੜੀ ਸਾਨੂੰ ਇਉਂ ਲੱਗੀ, ਉਹਨਾਂ ਨੇ ਆਹ ਗੱਲ ਕਹੀ। ਪਰ ਇਹ ਦੇਖ ਕੇ ਰਾਏ ਬਣੂਗੀ ਨਾ। ਬਹੁਤ ਸਾਰੇ ਲੋਕਾਂ ਨੇ, 80% ਤੋਂ ਵੱਧ ਲੋਕਾਂ ਨੇ ਕਿਹਾ ਜੀ ਸਾਨੂੰ ਫਿਲਮ ਬਹੁਤ ਚੰਗੀ ਲੱਗੀ। ਮੇਰੇ ਕਈ ਦੋਸਤ ਆਪਦੇ ਪਰਿਵਾਰਾਂ ਸਮੇਤ ਜਾ ਕੇ ਆਏ ਆ। ਤੁਸੀਂ ਜਿਹੜੀ ਮਰਜ਼ੀ ਫਿਲਮ ਦੇਖਿਆ ਕਰੋ, ਉਹਦੇ ਪਹਿਲਾਂ ਰਿਵਿਊ ਲੈ ਕੇ, ਜਿਹੜੇ ਦੇਖ ਕੇ ਆਏ ਹਨ ਉਹਨਾਂ ਦੇ ਰਿਵਿਊ ਲੈ ਕੇ, ਪੇਡ ਰਿਵਿਊ ਨਹੀਂ, ਦੇਖ ਕੇ ਆਏ ਹਨ ਜਿਹੜੇ। ਜਾਂ ਕੋਈ ਐਡਾ ਕਿਹੜਾ ਇਹ ਕਹਿ ਦਈਏ ਵੀ ਭਾਈ 5000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਸਿਨੇਮਾ ਹਾਲ 'ਚ ਜਾਣਾ, ਮਾੜਾ ਜਿਹਾ ਜਾਇਆ ਕਰੋ। 2.5 ਘੰਟੇ ਉਹਦੇ ਤੇ ਰੀਲਾਂ ਰੂਲਾਂ ਵੇਖਣ ਤੇ ਆਪਾਂ ਲਾਉਣੇ ਆ, ਕਦੇ ਆਹ ਨੱਚਦੀ ਕਿਵੇਂ ਆ, ਉਹ ਨੱਚਦਾ ਕਿਵੇਂ ਆ, ਇਹਦੀ ਲੱਤ ਖਿੱਚ ਲਈ, ਇਹਦੇ ਗਾਲ ਕੱਢਤੀ, ਇਹਨੇ ਇਹਨੂੰ ਕੁਛ ਕਹਿਤਾ, ਇਹਨੂੰ ਇਹਨੂੰ ਕੁਛ ਕਹਿਤਾ। ਜਿਵੇਂ ਆਪਾਂ ਇਹਦੇ ਤੇ ਸਮਾਂ ਲਾਉਂਦੇ, 250 ਰੁਪਈਆ ਲਾ ਕੇ ਫਿਲਮ ਦੇਖ ਕੇ ਤੇ ਫਿਰ ਆਪਾਂ ਉਹਦੇ ਬਾਰੇ ਰਿਵਿਊ ਦੇ ਦਿਆ ਕਰੀਏ। ਹਿੰਦੀ ਵੀ ਦੇਖੋ ਜੇ ਚੰਗੀਆਂ ਆਉਂਦੀਆਂ। ਅਕਸ਼ੇ ਕੁਮਾਰ ਦੀ ਫਿਲਮ ਆਉਣ ਲੱਗੀ ਕੇਸਰੀ 2, ਸ਼ਾਇਦ ਇਹ ਚੰਗੀ ਹੋਵੇ, ਸ਼ਾਇਦ। ਮੈਂ ਐਵੇਂ ਕਹਿ ਦਿਆਂ, ਲੈ ਉਹ ਤਾਂ ਜੀ ਪ੍ਰਧਾਨ ਮੰਤਰੀ ਮੋਦੀ ਦੀ ਇੰਟਰਵਿਊ ਕਰਦਾ, ਇਹ ਤਾਂ ਐਵੇਂ ਹੀ ਬੰਦਾ, ਇਹ ਤਾਂ ਫਿਰ ਯਬਲੀ ਆ ਨਾ ਇਹ, ਇਹਦੀ ਕੋਈ ਤੁਕ ਨਹੀਂ ਬਣਦੀ। ਫਿਲਮ ਵੱਖਰੀ ਗੱਲ ਆ, ਉਹ ਵੱਖਰੀ ਗੱਲ ਆ। ਇੱਕ ਮੈਂ ਹੋਰ ਗੱਲ ਦੱਸਦਾ, ਗੁੱਗੂ ਗਿੱਲ ਮੇਰਾ ਬਹੁਤ ਸਤਿਕਾਰਯੋਗ ਵੱਡਾ ਵੀਰ ਆ, ਸਭ ਦਾ ਹੀ ਆ। ਪਿਛਲੇ ਦਿਨੀਂ ਉਹ ਸਾਡੇ ਕੋਲੇ ਚੱਜ ਦਾ ਵਿਚਾਰ ਚ ਇੰਟਰਵਿਊ ਕਰਕੇ ਗਏ, ਮੈਂ ਪਾਤੀ ਫੋਟੋ। ਥੱਲੇ ਕੁਝ ਕੁ ਵੀਰਾਂ ਨੇ ਗੱਲ ਕਹੀ, ਹਾਲਾਂਕਿ ਮੈਂ ਕਮੈਂਟ ਪੜ੍ਹਦਾ ਨਹੀਂ ਹੁੰਦਾ ਕਿ ਸੱਚੀ ਗੱਲ ਆ, ਪਰ ਕੁਝ ਕੁ ਵੀਰਾਂ ਨੇ ਗੱਲ ਕਹੀ ਇਹ ਤਾਂ ਬੀਜੇਪੀ ਦਾ ਬੰਦਾ ਹੈ। ਉਹ ਬੀਜੇਪੀ ਦਾ ਬੰਦਾ ਹੋਵੇ, ਉਹ ਫਲਾਣੇ ਦਾ ਬੰਦਾ ਹੋਵੇ, ਉਹ ਨਾ ਹੋਵੇ, ਮੈਂ ਇਸ ਗੱਲ ਤੋਂ ਕੀ ਲੈਣਾ? ਮੈਨੂੰ ਇੰਨਾ ਪਤਾ ਵੀ ਕਲਾਕਾਰ ਬਹੁਤ ਵਧੀਆ। ਜਾਂ ਜਿਹੜੇ ਟਿੱਪਣੀ ਕਰਦੇ, ਤੁਸੀਂ ਕਿਹਦੇ ਬੰਦੇ ਫਿਰ ਇਹ ਦੱਸ ਦਿਓ, ਤੇ ਆਪਾਂ ਕਿਸੇ ਖੇਤਰ ਦੇ ਵਿੱਚ ਕੀ ਯੋਗਦਾਨ ਪਾਇਆ ਇਹ ਦੱਸ ਦਿਓ। ਬਹੁਤ ਮਿਹਰਬਾਨੀ।